ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Canada study visa ਦੀ ਬਹੁਤ ਜ਼ਿਆਦਾ ਸਖਤੀ ਅਚਾਨਕ ਔਰ ਧੜਾ ਧੜ Refusal ਵੀ ਹੈ। ਉਥੋਂ ਦੇ ਇਮੀਗ੍ਰੇਸ਼ਨ ਮੰਤਰੀ ਨੇ ਕਹਿ ਦਿੱਤਾ ਉਥੋਂ ਦੇ ਜਿਹੜੇ ਵੱਡੇ ਕਾਲਜਸ ਨੇ ਕਿ ਤੁਸੀਂ ਸਿਰਫ ਤੇ ਸਿਰਫ ਇੰਡੀਅਨ ਸਟੂਡੈਂਟਸ ਦੀ ਐਡਮਿਸ਼ਨ ਤੇ ਧਿਆਨ ਫੋਕਸ ਨਾ ਕਰੋ, ਸਾਰੇ ਪਾਸੇ ਦੇ ਵਿਦਿਆਰਥੀਆਂ ਦੇ ਦਾਖਲੇ ਲਓ, ਦਿਓ ਦਾਖਲੇ ਉਹਨਾਂ ਨੂੰ। ਹੁਣ ਅਜਿਹੇ ਹਾਲਾਤਾਂ 'ਚ ਸਾਡੇ ਵਿਦਿਆਰਥੀ ਕੀ ਕਰਨ? ਤੀਰਥ ਸਿੰਘ ਜੀ ਸਾਡੇ ਨਾਲ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
ਸਰ, ਇਹ ਬਹੁਤ ਇੰਪੋਰਟੈਂਟ ਟੌਪਿਕ ਹੈਗਾ ਤੇ ਕੰਸਰਨ ਵੀ ਹੈਗਾ, ਕਿਉਂਕਿ ਕੈਨੇਡਾ ਨੂੰ ਨਾ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਪਤਾ ਸਰ ਭੰਡਿਆ ਬਹੁਤ ਗਿਆ ਤੇ ਇੰਨਾ ਕੁ ਲਾਈਟਲੀ ਲਿਆ ਗਿਆ। ਤੇ ਕੈਨੇਡਾ ਦੀ ਤਾਂ ਮੈਂ ਤਾਂ ਕਹੂੰਗਾ ਕਿ ਉਹਦੀ ਵੈਲਿਊ ਸੀਗੀ ਨਾ, ਜੋ ਇੱਕ ਔਰਾ ਸੀਗਾ ਕਿ ਹਾਏ ਕੈਨੇਡਾ, ਕਿ ਜਦੋਂ ਬੰਦਾ ਕਿ ਕੈਨੇਡਾ ਦੇ ਕੋਈ ਕਿਸੇ ਦਾ ਧੀ ਪੁੱਤ ਜਾਂਦਾ ਸੀਗਾ ਤੇ ਉਧਰ ਪਿੱਛੇ ਮਾਪਿਆਂ ਦਾ ਐਨ ਜਿੱਦਾਂ ਕਿ ਨਾ ਕਿ ਸੀਨਾ ਚੌੜਾ ਹੋ ਜਾਂਦਾ ਕਿ ਲੈ ਵੀ ਸਾਡਾ ਪੁੱਤ ਵੀ ਕੈਨੇਡਾ ਚਲਾ ਗਿਆ, ਸਾਡਾ ਪੁੱਤ ਇਹ ਕਰ ਦੂਗਾ, ਸਾਡਾ ਇਹ ਚੀਜ਼ਾਂ ਅਸੀਂ ਜ਼ਿੰਦਗੀ 'ਚ ਕਰ ਲਾਂਗੇ। ਪਰ ਨਾ ਪਿਛਲੇ ਸਮੇਂ ਦੇ ਵਿੱਚ ਨਾ ਮੈਂ ਤਾਂ ਕਹੂੰਗਾ ਜ਼ਿਆਦਾ ਨਹੀਂ ਸੀਗਾ, ਤੇਈ ਦੇ ਐਂਡ ਦੇ ਵਿੱਚ ਜੋ ਲਾ ਲਓ ਕਿ ਜਾਂ ਚੌਵੀ ਦੇ ਤੱਕ ਜਿਹੜਾ ਲਾ ਲਓ ਕਿ ਤਕਰੀਬਨ ਇੱਕ ਸਾਲ ਦੇ ਵਿੱਚ ਜਿਹੜਾ ਸਰ ਮੈਂ ਤਾਂ ਕਹੂੰਗਾ ਕੈਨੇਡਾ ਦੀ ਆਪਣੀ ਇੰਟਰਨਲ ਪੋਲਿਟਿਕਸ ਜਾਂ ਕੁਝ ਵੀ ਕਹਿ ਲਓ, ਸਭ ਨੂੰ ਪਤਾ ਵਾ ਕਿ ਕਾਹਦੇ ਵਾਸਤੇ ਚੀਜ਼ਾਂ ਹੋਈਆਂ। ਉਹ ਜਿੰਨਾ ਉਹਨੇ ਜ਼ਿਆਦਾ visa ਦਿੱਤਾ, ਚਾਹੇ ਉਹ ਸਟੂਡੈਂਟ ਸੀ, ਚਾਹੇ ਉਹ ਵਿਜ਼ਟਰ ਸੀ, ਚਾਹੇ ਉਹ tourist visa ਸੀਗਾ, ਸੋ ਕੈਨੇਡਾ ਨੇ ਆਪਣੀ ਵੈਲਿਊ ਇੰਨੀ ਕੁ ਜ਼ਿਆਦਾ ਥੱਲੇ ਕਰ ਲਈ ਸੀਗੀ ਨਾ, ਤੇ ਇੱਦਾਂ ਲੱਗਣ ਲੱਗ ਪਿਆ ਅੱਛਾ ਕੈਨੇਡਾ, ਅੱਛਾ ਇੱਦਾਂ। ਤੇ ਸਰ ਅੱਜ ਉਹੀ ਕੈਨੇਡਾ ਵਾ, ਤੇ ਜੇ ਹੁਣ ਕੈਨੇਡਾ ਦੀਆਂ Refusal ਦੀਆਂ ਲੈਟਰਾਂ ਦੇ ਸਰ ਉਹਨੇ ਫਾਰਮੈਟ ਚੇਂਜ ਕਰਤੇ ਆ। ਮੈਂ ਕਿਹਾ ਇੱਦਾਂ ਦੀ ਗੱਲਾਂ ਤੇ ਉਹ ਰਿਫਿਊਜ਼ਲਾਂ ਦੇ ਰਿਹਾ ਨਾ ਸਰ, ਜਿਹਦਾ ਕੀ ਆ ਬੰਦਿਆਂ ਤੋਂ ਜਵਾਬ ਨਹੀਂ ਹੈਗਾ। ਤੇ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਸਰ, ਸਪਾਊਸ ਵੀਜ਼ੇ ਦੀਆਂ ਰਿਫਿਊਜ਼ਲਾਂ ਆ ਰਹੀਆਂ, ਜਿਹਨਾਂ ਨੇ ਕਾਲਜ ਵੀ ਚੇਂਜ ਕੀਤੇ ਸੀ ਉਹਨਾਂ ਦੀਆਂ ਵੀ ਲਿਖਿਆ ਤੇਰੇ ਸਪਾਊਸ ਨੇ college change ਕੀਤਾ। ਇਵਨ ਕਿ ਮੈਂ ਵਿਜ਼ਟਰ visa ਦੇ ਵਿੱਚ ਵੀ ਇਹ ਦੇਖਿਆ ਕਿ ਤੁਹਾਡੇ ਬੱਚੇ ਨੇ ਜਦੋਂ ਗਿਆ ਸੀਗਾ ਕਿ ਉਹਨਾਂ ਦੇ ਸਟੇਟਸ ਮਤਲਬ ਕਿ ਆ ਇੰਟੈਂਸ਼ਨ ਸੀਗੀਆਂ, ਹੁਣ ਇਹ ਇੰਟੈਂਸ਼ਨ ਇਹ ਵੀ ਕਾਰਨ ਕਰਕੇ ਵਿਜ਼ਟਰ tourist visa ਰਿਫਿਊਜ਼ ਹੋ ਰਹੇ, ਸਟੂਡੈਂਟ visa ਵੀ ਰਿਫਿਊਜ਼ ਹੋ ਰਹੇ। ਸੋ ਕੈਨੇਡਾ ਕਹਿ ਲਓ ਕਿ ਹਾਂ ਵੀ ਇੱਕ ਤਰ੍ਹਾਂ ਦੀ ਜਿਹੜੀ ਤੁਸੀਂ ਸਟੇਟਮੈਂਟ ਗੱਲ ਕੀਤੀ ਨਾ ਮਿਨਿਸਟਰ ਨੇ ਦਿੱਤੀ, ਤੇ ਬਿਲਕੁਲ ਸਹੀ ਗੱਲ ਹੈਗੀ ਆ, ਤੇ ਉਹ ਸਾਡੇ ਇੰਡੀਅਨ ਸਟੂਡੈਂਟਸ ਨੂੰ ਨਵੇਂ ਜਾਣ ਵਾਲ ਵਾਸਤੇ ਸਖਤੀ ਦਿਖਾ ਰਿਹਾ। ਸੋ ਮੈਂ ਤਾਂ ਹਮੇਸ਼ਾ ਅੱਗੇ ਵੀ ਕਹਿ ਰਿਹਾ ਸੀ, ਜਿਹੜੇ ਗਏ ਹੋਏ ਨੇ ਇੱਕ ਦਿਨ mark my words note down ਕਰ ਲਿਓ, ਤੁਸੀਂ ਕਹੋਗੇ ਕਿ ਅਸੀਂ ਰਹਿ ਗਏ ਕਰਮਾਂ ਵਾਲੇ, ਅਸੀਂ ਰਹਿ ਗਏ ਵਧੀਆ ਫਿੱਟ। ਜਦੋਂ ਪਿਛਲੇ ਰੋਂਦੇ ਸੀ ਨਾ ਆਹੇ ਅਸੀਂ ਗਲਤੀ ਹੋ ਗਈ ਬੱਚਾ ਭੇਜ ਕੇ, ਤੁਸੀਂ ਦੇਖਿਓ ਸੀ ਹੁਣ ਹੁਣ ਗੱਲ ਕਰਿਓ ਤੇ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਗੱਲਾਂ ਦੇਖ ਕੇ ਤੁਸੀਂ ਕਹਿਣਾ ਹਾਂ ਵੀ ਅਸੀਂ ਕਰਮਾਂ ਵਾਲੇ ਰਹਿ ਗਏ। ਬਟ ਮੇਰਾ ਮੁੱਦਾ ਤੇ ਉਹ ਆ ਜਿਹੜੇ ਬੱਚੇ ਜਾਣਾ ਚਾਹੁੰਦੇ ਆ, ਕਿਉਂਕਿ ਤਕਰੀਬਨ ਹਰ ਕਿਸੇ ਦਾ ਗੋਲ ਆ, ਹਰ ਕੋਈ ਬੱਚਾ ਆਪਣੇ ਹਰ ਮਾਪੇ ਚਾਹੁੰਦਾ ਕਿ ਮੇਰਾ ਬੱਚਾ ਸਹੀ ਰਸਤੇ ਤੇ ਸਹੀ ਟਰੈਕ ਤੇ ਜਿਹੜਾ ਕੀ ਆ ਚੱਲੇ, ਉਹ ਆਪਣੀ ਜ਼ਿੰਦਗੀ ਬਣਾਵੇ। ਤੇ ਮੈਂ ਨਾ ਇੱਕ ਚੀਜ਼ ਇੱਥੇ ਨਾ ਡਿਸਕਸ਼ਨ ਕਰਨਾ, ਬਾਕੀ ਤਾਂ ਅਸੀਂ ਵੀ ਚਾਹੁੰਦੇ ਸਾਡਾ ਪੰਜਾਬ ਹੱਸਦਾ ਵੱਸਦਾ ਰਹੇ। ਮੈਂ ਇੱਕ ਚੀਜ਼ ਅਪੀਲ ਕਰਦਾ, ਜ਼ਮੀਨਾਂ ਨਹੀਂ ਵੇਚ ਕੇ ਜਾਣਾ ਹੈਗਾ, ਜਾਣਾ ਲੋਨ ਲੈ ਕੇ ਜਾਓ। ਤੇ ਸਰ ਇੱਕ ਐਗਜ਼ਾਮਪਲ ਦਵਾਂ ਸਰ, ਇੰਡੀਆ 'ਚ ਜੇ ਇੱਥੇ ਕਿਸੇ ਵਧੀਆ ਯੂਨੀਵਰਸਿਟੀ ਦੇ ਵਿੱਚ ਕਿਤੇ ਬੱਚੇ ਨੂੰ ਡਿਗਰੀ ਕਰਾਉਣੀ ਹੋਵੇ ਨਾ ਸਰ, ਤੁਹਾਨੂੰ ਵੀ ਪਤਾ ਵਾ ਲਗਭਗ ਕੈਨੇਡਾ ਜਿੰਨਾ ਹੀ ਖਰਚਾ ਹੁੰਦਾ, ਥੋੜਾ ਬਹੁਤਾ ਘੱਟ। ਸਰ ਸੱਚਾਈ ਹੈ ਤੇ ਗਲਤ ਆ
ਨਹੀਂ ਨਹੀਂ, ਬਿਲਕੁਲ ਅੱਛੀਆਂ ਯੂਨੀਵਰਸਿਟੀਆਂ ਦੇ ਵਿੱਚ, ਅੱਛੇ ਜਿਹੜੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਰਗੇ ਜੇ ਕਾਲਜਸ ਨੇ, ਆਈ I am ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਉੱਥੇ ਤਾਂ ਕੈਨੇਡਾ ਨਾਲੋਂ ਵੀ ਜ਼ਿਆਦਾ ਖਰਚਾ ਆਉਂਦਾ।
ਸਰ? ਉੱਥੇ ਆਉਂਦਾ, ਜੇ ਮੈਂ ਪੰਜਾਬ ਦੀਆਂ ਯੂਨੀਵਰਸਿਟੀਆਂ ਕਹਿ ਦੇਵਾਂ, ਜੇ ਇੰਜੀਨੀਅਰਿੰਗ ਬੱਚੇ ਇੱਥੇ ਕਰਦੇ ਆ ਸਰ, ਉਹਨਾਂ ਦਾ ਸਾਲਾਨਾ ਖਰਚਾ ਬੱਚਿਆਂ ਦੀ ਅਕਮੋਡੇਸ਼ਨ ਵਗੈਰਾ ਪਾ ਕੇ, ਹੋਸਟਲ ਪਾ ਕੇ ਉਹ ਵੀ Canada ਦੇ ਲਗਭਗ ਪਹੁੰਚ ਜਾਂਦਾ ਖਰਚਾ। ਇਹ ਉਹਨਾਂ ਨੂੰ ਪਤਾ ਸਰ ਜਿਹੜੇ ਹਾਂ, ਇੱਕ ਮਤਲਬ ਇੱਥੇ ਵੀ ਬਹੁਤ ਮਹਿੰਗੀ ਹੋਈ, ਉੱਥੇ ਵੀ ਮਾਪੇ ਜਦੋਂ ਕੈਲਕੂਲੇਟ ਕਰਦਾ ਕਿ ਅਸੀਂ ਪੈਸੇ ਲਾਉਣੇ, ਸੋ ਬੱਚੇ ਨੂੰ ਅਸੀਂ ਇੱਕ ਵਧੀਆ ਮੁਲਕ ਮਤਲਬ ਕਿ ਭੇਜਦੇ ਹਾਂ ਜਿੱਥੇ ਕਿ ਬੱਚਾ ਓਪਰਚੁਨਿਟੀ, ਬੱਚਾ ਸੈਲਫ ਇੰਡੀਪੈਂਡੈਂਟ ਬਣ ਜਾਏ, ਕਿਉਂਕਿ ਇੰਡੀਆ ਦੇ ਵਿੱਚ ਜਦੋਂ ਬੱਚਾ ਡਿਗਰੀ ਕਰਕੇ ਵੀ ਨਾ ਕਿਤੇ ਨਾ ਕਿਤੇ ਪੇਰੈਂਟਸ ਤੇ ਡਿਪੈਂਡ ਰਹਿੰਦਾ, ਹੁਣ ਕੀ ਕਰੀਏ, ਹੁਣ ਕੀ ਕਰੇ, ਕਿਤੇ ਨਾ ਕਿਤੇ ਨਾ ਪ੍ਰੈਕਟੀਕੈਲਿਟੀ ਘੱਟ ਆਉਂਦੀ ਹੈ।
ਪੜ੍ਹਾਈ ਮਹਿੰਗੀ ਹੋ ਚੁੱਕੀ ਹੈ ਜੀ। ਸਾਡੇ ਸਾਡੇ ਵਿਦਿਆਰਥੀ ਨਾ ਜੀ ਕੰਮ ਨਹੀਂ ਕਰਦੇ। ਜਿਹੜੇ ਬੱਚੇ ਕਾਲਜ ਵੀ ਸਾਡੇ ਚਲੇ ਜਾਂਦੇ ਆ ਨਾ, ਉਹ ਕਾਲਜ ਤੋਂ ਵਾਪਸ ਆ ਕੇ ਕੰਮ ਨਹੀਂ ਕਰਦੇ। ਫਿਰ ਇਹ ਵੀ ਹੈ ਕਿ ਸਾਡੇ ਕਾਲਜ ਵੀ ਅਸੀਂ ਦੇਖਦੇ ਹਾਂ ਬਹੁਤ ਲੇਟ ਛੁੱਟੀ ਕਰਦੇ ਆ। ਸੋ ਹਾਂ, ਉਹ ਸਿਸਟਮ ਉਸ ਤਰ੍ਹਾਂ ਦਾ ਡਿਵੈਲਪ ਸਾਡੇ ਹੋਣਾ ਚਾਹੀਦਾ ਕਿ ਸਾਡੀਆਂ ਯੂਨੀਵਰਸਿਟੀਆਂ ਬੱਚਿਆਂ ਨੂੰ ਇੰਪਲੋਇਮੈਂਟ ਦਿਵਾਉਣ, ਉਹਨਾਂ ਨੂੰ ਪ੍ਰਾਈਵੇਟ ਕੰਮ ਦਿਵਾਉਣ, ਇਹ ਬੜਾ ਜ਼ਰੂਰੀ ਹੈ।
ਸਰ, ਇੱਕ ਸਿਸਟਮ ਹੁੰਦਾ ਨਾ। ਹਾਂ, ਤੇ ਮੈਂ ਹਾਂ
ਸੋ ਪਰ ਇਹ ਹੈ ਵੀ ਵਿਦਿਆਰਥੀਆਂ ਨੂੰ ਇਹ ਜ਼ਰੂਰ ਹੈ ਤੀਰਥ ਜੀ ਕਿ ਵਿਦਿਆਰਥੀ ਸਟੱਡੀ ਲੋਨ ਲੈ ਕੇ ਜਾਣ, ਕਿਉਂਕਿ ਉਹਦਾ ਇੰਟਰਸਟ ਘੱਟ ਹੈ ਤੇ ਦੂਸਰਾ ਉਹਦੀ ਜਿਹੜੀ ਪੇਮੈਂਟ ਕਰਨੀ ਹੈ ਉਹ ਵਿਦਿਆਰਥੀ ਨੇ ਜਦੋਂ ਜੌਬ ਲੱਗ ਜਾਣਾ ਉਦੋਂ ਕਰਨੀ ਹੈ ਵਾਪਸ।
ਯਪ ਬਿਲਕੁਲ ਸਰ, ਐਬਸੋਲੂਟਲੀ।
ਸੋ ਇਸ ਕਰਕੇ ਅਗਰ ਵਿਦਿਆਰਥੀ ਲੋਨ ਲਊਗਾ ਤੇ ਘੱਟੋ ਘੱਟ ਉਹਦੇ ਮਾਪਿਆਂ ਦੇ ਮਨ ਤੇ ਬਰਡਨ ਨਹੀਂ ਰਹੂਗਾ।
ਤੇ ਮੈਂ ਨਾ ਇੱਕ ਇੱਥੇ ਹੋਰ ਚੀਜ਼ ਇੱਥੇ ਐਡ ਔਨ ਕਰ ਦਵਾਂ, ਜਿਹੜੇ ਜਾਣਾ ਚਾਹੁੰਦੇ, ਜਿਹਨਾਂ ਨੂੰ ਲੱਗਦਾ ਕਿ ਹੁਣ ਸਾਡੀ ਵਾਰੀ ਤਾਂ ਬਸ ਇਹ ਚੀਜ਼ ਕੀ ਹੋ ਗਈ, ਉਹ ਕੁਝ ਇਦਾਂ ਹੋ ਗਿਆ, ਪਰ ਮੈਨੂੰ ਕਹਿੰਦਾ ਯਾਰ ਇਦਾਂ ਵੀ ਕੁਝ ਨਹੀਂ ਹੋਇਆ। ਹੁਣ ਉਹ ਮੌਕਾ ਜਦੋਂ ਦੁਬਾਰਾ ਆ ਗਿਆ ਕਿ ਤੁਹਾਡਾ ਸਲਾਹਕਾਰ ਇਸ ਲਈ ਕੌਣ ਆ, ਤੁਸੀਂ ਕਿੱਥੋਂ ਬਾਹਰ ਜਾਂਦੇ ਪਏ ਆ, ਤੁਹਾਡਾ ਕਾਲਜ ਦੀ ਸਿਲੈਕਸ਼ਨ ਦੀ, ਕਾਲਜ ਕੋਰਸ ਦੀ ਸਿਲੈਕਸ਼ਨ ਬਹੁਤ ਇੰਪੋਰਟੈਂਟ ਪਲੇ ਕਰਦੀ ਆ, ਤੁਹਾਡੇ ਫਾਈਨੈਂਸ਼ੀਅਲ ਮੈਨੇਜਮੈਂਟ, ਤੁਸੀਂ ਕਿੱਦਾਂ ਸਪੋਰਟ ਕਰਨਾ ਆਪਣੇ ਬੱਚਿਆਂ ਨੂੰ ਉੱਥੇ, ਉਹ ਚੀਜ਼ਾਂ ਬਹੁਤ ਮੈਟਰ ਜਿਹੜੀਆਂ ਕਰਦੀਆਂ, ਤੁਹਾਡੇ ਫਿਊਚਰ ਪਲਾਨਸ ਬਹੁਤ ਮੈਟਰ ਕਰਦੇ ਆ, ਤੁਹਾਡੀ ਜਿਹੜੀ ਕਵਰਿੰਗ ਲੈਟਰ ਐਸਓਪੀ ਜਿਹਨੂੰ ਆਪਾਂ ਤੁਹਾਡੀ ਫਾਈਲ 'ਚ ਕਹਿੰਦੇ, ਉਹ ਵੀ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਆ। ਤੇ ਸਰ ਅੱਜ ਦੱਸ ਦਵਾਂ ਤੁਹਾਡੀ ਫਾਈਲ ਕਿਹੜੇ ਆਫਿਸ ਤੋਂ, ਕਿਹੜੀ ਜਗ੍ਹਾ ਤੋਂ, ਲੋਕੇਸ਼ਨ ਤੋਂ ਲੱਗ ਰਹੀ, ਇਹ ਵੀ ਜਿਹੜੀ ਕਿ ਬਹੁਤ ਮੈਟਰ ਕਰਦੀ। ਇੱਥੇ ਵੀ ਸਰ ਜਿਹੜੀਆਂ ਰਿਫਿਊਜ਼ਲਾਂ ਆ ਰਹੀਆਂ, ਕ੍ਰੈਡਿਟ ਕਾਰਡ ਕਿਹੜਾ ਯੂਜ਼ਰ ਹੈ, ਮਤਲਬ Canada ਨੇ ਬਹੁਤ ਬਰੀਕੀ ਨਾਲ ਸ਼ਾਨ ਨਾਲ ਲਾਇਆ। ਸੋ ਮੈਂ ਹਰ ਬੱਚੇ ਨੂੰ ਵੀ ਅਪੀਲ ਕਰੂੰਗਾ, ਸੋਚ ਸਮਝ ਕੇ, ਅਵੇਅਰ ਰਹਿ ਕੇ, ਵੱਡਾ ਜਿਹਾ ਦਿਲ ਰੱਖ ਕੇ ਫਾਈਲ ਲਾਓ। ਜੇ ਰੱਬ ਨਾ ਕਰੇ ਜੇ ਕਿਸੇ ਦਾ visa ਨਹੀਂ ਵੀ ਆਉਂਦਾ, ਉਹ ਖਾਣਾ ਪੀਣਾ ਨਾ ਛੱਡੇ, ਢੇਰੀ ਵੀ ਨਾ ਢਾਵੇ ਤੇ ਕਾਹਲੀ ਦੇ ਵਿੱਚ ਗਲਤ ਫੈਸਲਾ ਨਾ ਲਵੇ, ਕਿਉਂਕਿ ਜਿਹੜੇ ਯੂ ਐਸ ਤੋਂ ਵੀ ਜਿਹੜੇ ਜ਼ਿਆਦਾ ਬੱਚੇ ਆਏ ਨਾ, ਜਿਹੜੇ ਬੰਦੇ ਜਿਹੜੇ ਆਏ, ਉਹ ਵੀ ਇਹੀ ਹੈ ਕਿ ਮੈਂ ਪਹਿਲਾਂ ਫਾਈਲ ਲਾਈ ਸੀ, ਮੈਂ ਵੀਡੀਓਜ਼ ਵੀ ਦੇਖੀਆਂ ਕਈਆਂ ਦੀ, ਅਸੀਂ ਆਸਟ੍ਰੇਲੀਆ ਲਾ ਗਿਆ, ਨਹੀਂ visa ਸੀਗਾ, ਚੱਲ ਠੀਕ ਹੈ ਕਿੱਲਾ ਵੇਚਦੇ ਜੇ ਬੱਚਾ ਭੇਜਤਾ, ਪਰ ਹੁਣ ਅਸੀਂ ਫਸ ਗਏ ਹਾਂ। ਸੋ ਇਸ ਲਈ ਕਹੂੰਗਾ ਕਿ ਹਾਂ ਵੀ ਸਾਡਾ ਕੰਮ ਆ ਅਪਲਾਈ ਕਰਨਾ, ਲੱਗੇ ਰਹੀਏ ਇਮਾਨਦਾਰੀ ਨਾਲ ਤੇ ਸਿਰੇ ਜਿਹੜੇ ਕਿ ਜ਼ਰੂਰ ਲੱਗ ਜਾਓਗੇ। ਕੰਪਰੋਮਾਈਜ਼ ਤੋਂ ਜਿੰਨਾ ਹੋ ਸਕੇ ਅੱਜ ਦੀ ਡੇਟ 'ਚ ਬਚੋ। ਮੇਰਾ ਰਿਸ਼ਤੇਦਾਰ ਉੱਥੇ ਆ, ਫਲਾਨਾ ਉੱਥੇ, ਉਹਨਾਂ ਚੀਜ਼ਾਂ ਨੂੰ ਛੱਡ ਕੇ ਮੇਰਾ ਕੋਰਸ ਕੰਪੀਟੀਟਿਵ ਮੇਰੀ ਪੜ੍ਹਾਈ ਦੇ ਨਾਲ ਮੈਚ ਹੁੰਦਾ ਹੋਊਗਾ ਤੇ ਬਿਲਕੁਲ ਤੁਸੀਂ ਜਿਹੜੇ ਕਿ ਆਪਣੇ ਆਉਣ ਵਾਲੇ ਭਵਿੱਖ ਵੀਜ਼ੇ ਦੀ ਉਮੀਦ ਜਿਹੜੀ ਕੀ ਹੈ ਜ਼ਰੂਰ ਕਰ ਸਕੋਗੇ।
ਚਲੋ, thank you so much. So ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਇੱਕ ਵਾਰੀ ਸਲਾਹ ਕਰੋ, ਪੂਰੀ ਕਲੈਰਿਟੀ ਲਓ, ਫਿਰ ਫੈਸਲੇ ਕਰੋ। ਧੰਨਵਾਦ।